ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਪੌਣੇ ਗਿਆਰਾਂ ਦਾ ਤੇ ਕੰਮ ਅੱਜ ਸਿਰਫ ਖਾਣ ਪਕਾਉਣੇ ਹੋਇਆ, ਕੁਛ ਨਹੀਂ ਹੋਇਆ। ਪਤਾ ਨਹੀਂ ਮੌਸਮ ਇਹੋ ਜਿਹਾ ਕਰਕੇ ਨਾ ਆਪਾਂ ਥੋੜ੍ਹਾ ਲੇਜ਼ੀ ਹੋ ਜਾਂਦੇ ਹਾਂ, ਲੱਗਦਾ ਕੋਈ ਕੰਮ ਨਹੀਂ ਬਣਦਾ। ਕੱਪੜੇ ਮੈਂ ਥੋੜ੍ਹੇ ਜਿਹੇ ਧੋ ਕੇ ਆਈ ਹਾਂ ਬਾਹਰ, ਲਾਈਕ ਮੌਸਮ ਖਰਾਬ ਆ ਕੱਲ੍ਹ ਦਾ ਹੀ, ਸਤਾਈ ਤਰੀਕ ਸੀ ਕੱਲ੍ਹ, ਅੱਜ ਅਠਾਈ ਤਰੀਕ ਹੈ, ਦੋ ਦਿਨ ਦੱਸਿਆ ਨਾ ਮੌਸਮ ਖਰਾਬ ਹੈ। ਇੱਕਦਮ ਧੁੱਪ ਜਿਹੀ ਨਿਕਲੀ ਸੀ ਦਸ ਕੁ ਵਜੇ, ਥੋੜ੍ਹੇ ਜਿਹੇ ਕੱਪੜੇ ਮੇਰਾ ਦਿਲ ਕਰਿਆ ਮੈਂ ਧੋ ਲਾਂ। ਮੈਨੂੰ ਦਵਿੰਦਰ ਨੇ ਹਟਾ ਤਾ, ਕਹਿੰਦੇ ਕੱਪੜੇ ਨਾ ਧੋਈ, ਮੌਸਮ ਅੱਜ ਖਰਾਬ ਹੀ ਦੱਸ ਰਹੇ ਨੇ, ਘੰਟਾ ਦੋ ਘੰਟੇ ਕੀ ਕਹਿਣਾ ਸਾਫ਼ ਹੋਵੇ। ਫਿਰ ਮੈਂ ਸਿਰਫ ਸੈਮੀ ਮਸ਼ੀਨ ਵਾਲੇ ਕੱਪੜੇ ਧੋਤੇ ਨੇ ਜਿਨ੍ਹਾਂ ਦਾ ਰੰਗ ਜਿਹਾ ਉਤਰਦਾ ਸੀਗਾ, ਅਤੇ ਫੁੱਲੀ ਵਾਲਾ ਲੋਡ ਕੱਲ੍ਹ ਨੂੰ ਚਲਾਉਂਗੀ। ਮਸ਼ੀਨ ਭਰੀ ਪਈ ਹੈ, ਕੱਪੜੇ ਉਹ 'ਚ ਪਾਏ ਪਏ ਨੇ ਫੁੱਲੀ 'ਚ। ਸੈਮੀ 'ਚ ਕੱਪੜੇ ਧੋਤੇ ਨੇ ਥੋੜ੍ਹੇ ਜਿਹੇ। ਇੱਕ ਵਾਰ ਤਾਂ ਹੁਣ ਹਵਾ ਚੱਲ ਰਹੀ ਹੈ ਬਾਹਰ, ਮੈਂ ਕਿਹਾ ਚਲੋ ਹਵਾ ਜਿਹੀ ਨਿਕਲ ਜੂ, ਕੁਛ ਨਾ ਕੁਛ ਤਾਂ ਸੁੱਕਣਗੇ, ਅਤੇ ਸ਼ੈੱਡ ਦੇ ਥੱਲੇ ਪਾਤੇ ਮੈਂ, ਮੌਸਮ ਤਾਂ ਹੈ ਹੀ ਖਰਾਬ ਆ। ਅਤੇ ਹੁਣ ਮੈਂ ਸੋਚ ਰਹੀ ਹਾਂ ਆਪਣੇ ਬੈੱਡਰੂਮ ਦੀ ਬੈੱਡ ਸ਼ੀਟ ਚੇਂਜ ਕਰਦਾ, ਵਨ ਵੀਕ ਹੋ ਗਿਆ ਵਿਛਾਈ ਨੂੰ, ਨਾਲ ਡਸਟਿੰਗ ਕਰ ਲਾਂ, ਬੈੱਡ ਸ਼ੀਟ ਚੇਂਜ ਕਰਦਾ, ਇੰਨਾ ਕੰਮ ਕਰਦੀ ਹਾਂ। ਅਤੇ ਕਿਚਨ ਦਾ ਕੰਮ ਆਲਮੋਸਟ ਡਨ ਹੈ। ਅੱਜ ਥੋੜ੍ਹਾ ਲੇਟ ਹੀ ਹੋ ਗਿਆ ਕਿਉਂਕਿ ਮੌਸਮ ਕਰਕੇ ਖਾਣਾ ਵੀ ਲੇਟ ਖਾਧਾ, ਜਿਵੇਂ ਕੰਮ ਵੀ ਲੇਟ ਖਤਮ ਹੋਇਆ। ਦੇਖੋ ਹੋਰ ਕੋਈ ਕੰਮ ਅੱਜ ਹੋ ਹੀ ਨਹੀਂ ਰਿਹਾ, ਨਾ ਹੋਣਾ ਇਸ ਤੋਂ ਬਾਅਦ। ਕੱਪੜੇ ਧੋਣੇ ਸੀ, ਕੱਪੜੇ ਧੋਣ ਦਾ ਅੱਜ ਹੈ ਨਹੀਂ, ਮੌਸਮ ਨਹੀਂ ਹੈਗਾ, ਮੌਸਮ ਆਗਿਆ ਨਹੀਂ ਦਿੰਦਾ ਕੱਪੜੇ ਧੋ, ਕੱਪੜਿਆਂ ਦੀ ਝੁੱਟੀ ਕੱਲ੍ਹ ਨੂੰ ਲਾਵਾਂਗੇ, ਮੌਸਮ ਸਾਫ਼ ਰਿਹਾ ਜੀ। ਅਤੇ ਹੁਣ ਮੈਂ ਬੈੱਡ ਸ਼ੀਟ ਚੇਂਜ ਕਰਦੀ ਹਾਂ ਰੂਮ ਦੀ ਅਤੇ ਡਸਟਿੰਗ ਕਰਦੀ ਹਾਂ। ਪਾਣੀ ਦਾ ਗਲਾਸ ਪੀ ਲਈਏ, ਪਾਣੀ ਦਾ ਟਾਈਮ ਹੋਇਆ ਪਿਆ, ਉਸ ਤੋਂ ਬਾਅਦ ਫਰੂਟ ਖਾਵਾਂਗੇ, ਫਰੂਟ ਦਾ ਟਾਈਮ ਹੋ ਜਾਊਗਾ। ਹੁਣ ਮੈਂ ਕਰਨੀ ਸੀ ਬੈੱਡ ਸ਼ੀਟ ਚੇਂਜ। ਕਾਟਨ ਦੀ ਥੋੜ੍ਹੀ ਜਲਦੀ ਕਰਨੀ ਪੈਂਦੀ ਹੈ, ਪੰਜ ਚਾਰ ਦਿਨਾਂ ਤੋਂ ਵੱਧ ਤੋਂ ਵੱਧ ਇੱਕ ਵੀਕ। ਵੂਲਨ ਬੈੱਡ ਸ਼ੀਟ ਮੈਂ ਦੋ ਵੀਕਸ ਵਿਛਾ ਲੈਂਦੀ ਹੁੰਦੀ ਸੀ, ਵਿੱਚ ਝਾੜ ਕੇ ਵਿਛਾ ਲੈਂਦੇ ਹੁੰਦੇ ਸੀਗੇ, ਤਿੰਨ ਚਾਰ ਦਿਨਾਂ ਤੋਂ ਝਾੜ ਕੇ ਵਿਛਾ ਦਿਓ ਤਾਂ ਅੱਛੀ ਤਰ੍ਹਾਂ ਨੀਟ ਐਂਡ ਕਲੀਨ ਜਿਹੀ ਲੱਗਦੀ ਸੀਗੀ। ਅਤੇ ਕਾਟਨ ਦੀ ਥੋੜ੍ਹੀ ਜਲਦੀ ਚੇਂਜ ਕਰਨੀ ਪੈਂਦੀ ਹੈ। ਨਿਚਲੀ ਬੈੱਡ ਸ਼ੀਟ ਮੈਂ ਇੱਕ ਵਾਰ ਸੇਮ ਹੀ ਰੱਖ ਦੂੰਗੀ, ਨੈਕਸਟ ਟਾਈਮ ਸੋਚ ਰਹੀ ਹਾਂ ਜੋ ਚੇਂਜ ਕਰੂੰਗੀ ਨਾ ਬੈੱਡ ਸ਼ੀਟ, ਉਦੋਂ ਨਿਚਲੀ ਵੀ ਚੇਂਜ ਕਰ ਦੂੰਗੀ, ਫਿਲਹਾਲ ਇਹੀ ਸੇਮ ਹੀ ਰੱਖ ਰਹੀ ਹਾਂ। ਬਾਕੀ ਮੌਸਮ ਅੱਜ ਥੋੜ੍ਹਾ ਖਰਾਬ ਸੀ, ਕੱਪੜੇ ਕਾਫੀ ਇਕੱਠੇ ਹੋਈ ਜਾਂਦੇ ਸੀ ਧੋਣ ਵਾਲੇ, ਧੋ ਧੋਣੇ ਤਾਂ ਇੱਕ ਦਿਨ ਪਹਿਲਾਂ ਸੀਗੇ ਅਤੇ ਦੋ ਦਿਨਾਂ ਦਾ ਹੋਰ ਡਿਲੇ ਹੋ ਗਏ, ਅਤੇ ਨਾਲ ਨਾਲ ਕੱਪੜੇ ਵੀ ਹੋਰ ਇਕੱਠੇ ਹੁੰਦੇ ਜਾ ਰਹੇ ਨੇ, ਕਾਫੀ ਜ਼ਿਆਦਾ ਹੋ ਗਏ। ਇੱਕ ਲੋਡ ਤਾਂ ਹੈਗਾ ਸੀ, ਹੁਣ ਜਦੋਂ ਨੂੰ ਕੱਲ੍ਹ ਨੂੰ ਧੋਊਂਗੀ ਮੈਨੂੰ ਲੱਗਦਾ ਦੋ ਲੋਡ ਬਣ ਜਾਣਗੇ ਮਸ਼ੀਨ ਦੇ, ਕਾਫੀ ਕੱਪੜੇ ਇਕੱਠੇ ਹੋ ਰਹੇ, ਫਿਰ ਆਪਾਂ ਨੂੰ ਉਹ ਵੀ ਟੈਨਸ਼ਨ ਹੋਣ ਲੱਗ ਜਾਂਦੀ ਹੈ ਨਾ। ਫਿਰ ਜ਼ਿਆਦਾ ਕੱਪੜੇ ਤੁਸੀਂ ਇਕੱਠੇ ਧੋ, ਤੁਹਾਨੂੰ ਸੰਭਾਲਣੇ ਵੀ ਔਖੇ ਲੱਗਦੇ ਨੇਗੇ, ਆਪਾਂ ਥਕਾਵਟ ਜ਼ਿਆਦਾ ਫੀਲ ਕਰਦੇ, ਫਿਰ ਕੰਮ ਜਦੋਂ ਜ਼ਿਆਦਾ ਵੱਧ ਜਾਂਦਾ। ਇੱਕ ਲੋਡ ਹੋ ਆਪਾਂ ਨੂੰ ਸੰਭਾਲਣਾ ਈਜ਼ੀ ਵੀ ਰਹਿੰਦਾ, ਫਿਰ ਉਨੇ ਕੁ ਕੱਪੜੇ ਵੀ ਧੋ ਲਓ ਜਿੰਨੇ ਕੁ ਆਪਾਂ ਸੌਖੇ ਸਾਂਭ ਲਈਏ, ਠੀਕ ਆ, ਸਾਂਭਣੇ ਤਾਂ ਪੈਣਗੇ ਜਿੰਨੇ ਧੋਵਾਂਗੇ, ਪਰ ਫਿਰ ਉਹੀ ਆਪਣਾ ਕੰਮ ਥੋੜ੍ਹਾ ਬਚ ਜਾਂਦਾ, ਟਾਈਮ ਉੱਪਰ ਜ਼ਿਆਦਾ ਦੇਣਾ ਪੈਂਦਾ ਕੱਪੜਿਆਂ ਨੂੰ ਉਲਟਾ ਪਲਟੀ ਕਰਨ 'ਤੇ, ਤੈਅ ਕਰਨ 'ਤੇ, ਫਿਰ ਕੋਈ ਵੀ ਪ੍ਰੈਸ ਵਾਲਾ। ਚਲੋ ਜੀ, ਫਿਲਹਾਲ ਕਰ ਰਹੀ ਸੀ ਰੂਮ ਦੀ ਡਸਟਿੰਗ, ਚਾਦਰ ਨੀਚੇ ਵਾਲੀ ਮੈਂ ਸੇਮ ਝਾੜ ਕੇ ਵਿਛਾਤੀ ਅਤੇ ਨਾਲ ਲੱਗਦੇ ਹੱਥ ਫਿਰ ਮੈਂ ਕਿਹਾ ਚਲੋ ਡਸਟਿੰਗ ਵੀ ਕਰਦਾ। ਬਾਕੀ ਇੱਕ ਇੱਕ ਰੂਮ ਦੀ ਮੈਂ ਕਰਕੇ ਸਫਾਈ ਕਰਦੀ ਹੁੰਦੀ ਹਾਂ, ਕਈ ਵਾਰ ਹੁੰਦਾ ਕਿ ਹਾਂ ਇਕੱਠੇ ਵੀ ਕਰ ਲੈਂਦੀ ਹਾਂ, ਹੁਣ ਕਈ ਦਿਨਾਂ ਤੋਂ ਮੈਂ ਇੱਕ ਇੱਕ ਰੂਮ ਹੀ ਲੈ ਰਹੀ ਹਾਂ ਵੀ ਚਲੋ ਇੱਕ ਰੂਮ ਕਰ ਲਓ ਅਤੇ ਆਪ ਨੂੰ ਵੀ ਸੌਖਾ ਹੋ ਜਾਂਦਾ ਸਫਾਈ ਕਰਨਾ, ਅਤੇ ਫਿਰ ਆਪਣਾ ਘਰ ਵੀ ਥੋੜ੍ਹੇ ਥੋੜ੍ਹੇ ਨਾਲ ਇੱਦਾਂ ਸਾਫ਼ ਬਣਿਆ ਰਹਿੰਦਾ ਅਤੇ ਆਪਾਂ ਨੂੰ ਵੀ ਕੰਮ ਦੀ ਆਦਤ ਬਣੀ ਰਹਿੰਦੀ ਆ। ਨਹੀਂ ਆਪਾਂ ਫਰੀ ਬੈਠਾਂਗੇ ਤਾਂ ਫਿਰ ਕੰਮ ਕਰਨਾ ਔਖਾ ਲੱਗਦਾ, ਇਸ ਕਰਕੇ ਕੰਮ ਦੀ ਆਦਤ ਜਿਹੀ ਬਣੀ ਰਹਿੰਦੀ ਆ।
ਤੇ ਹੁਣ ਵਧੀਆ ਹੋ ਗਿਆ ਮੌਸਮ, ਕਾਟਨ ਦੀਆਂ ਬੈੱਡ ਸ਼ੀਟਸ ਵਿਛਣ ਲੱਗ ਗਈਆਂ। ਕਾਟਨ ਦੀਆਂ ਜ਼ਿਆਦਾ ਟਾਈਮ ਵਿਛਦੀਆਂ ਨੇ, ਵੂਲਨ ਹਜੇ ਉਨੀਆਂ ਕੰਮ ਨਹੀਂ ਆਉਂਦੀਆਂ ਹੈਗੀਆਂ ਜਿੰਨੀਆਂ ਕਾਟਨ ਦੀਆਂ ਆਉਂਦੀਆਂ ਨੇ। ਯੂਜ਼ ਕਰਕੇ ਨਾ ਦਿਲ ਖੁਸ਼ ਹੁੰਦਾ ਵੀ ਕਾਟਨ ਦੀਆਂ ਬੈੱਡ ਸ਼ੀਟਸ ਵੱਧ ਤੋਂ ਵੱਧ ਯੂਜ਼ ਹੁੰਦੀਆਂ ਨੇਗੀਆਂ। ਜਿਵੇਂ ਹੁਣ ਸਰਦੀਆਂ ਵਾਲੇ ਕੱਪੜੇ ਆਪਾਂ ਕੱਢਦੇ ਹਾਂ, ਸੰਭਾਲਦੇ ਹਾਂ, ਜਦੋਂ ਸੰਭਾਲਦੇ ਹਾਂ ਫਿਰ ਇੰਨਾ ਦੁੱਖ ਲੱਗਦਾ ਨਾ ਵੀ ਆਹ ਕੱਪੜਾ ਤਾਂ ਪਾਇਆ ਹੀ ਨਹੀਂ, ਇਹਦੀ ਤਾਂ ਬਾਰੀ ਹੀ ਨਹੀਂ ਆਈ। ਇਸ ਵਾਰ ਤਾਂ ਚਲੋ ਠੰਡ ਨਹੀਂ ਪਈ ਹੈਗੀ, ਅਤੇ ਨਹੀਂ ਤਾਂ ਵੈਸੇ ਵੀ ਵਿੰਟਰਸ ਬਹੁਤ ਥੋੜ੍ਹੇ ਟਾਈਮ ਦੀਆਂ ਹੁੰਦੀਆਂ ਨੇ, ਇਸ ਵਾਰ ਤਾਂ ਠੰਡ ਹੀ ਨਹੀਂ ਪਈ ਹੈਗੀ, ਥੋੜ੍ਹੇ ਟਾਈਮ 'ਚ ਵੀ ਨਹੀਂ ਪਈ ਇੰਨੀ ਜ਼ਿਆਦਾ ਠੰਡ, ਕੁਛ ਕੱਪੜਿਆਂ ਦੀ ਲੋੜ ਹੀ ਨਹੀਂ ਪਈ ਹੈਗੀ ਪਾਉਣ ਦੀ। ਕੱਪੜਾ ਹਮੇਸ਼ਾ ਉਹੀ ਪਾ ਕੇ ਦਿਲ ਖੁਸ਼ ਹੁੰਦਾ ਜਿਹਨੂੰ ਵੱਧ ਤੋਂ ਵੱਧ ਪਾਈਏ। ਕਈ ਕਈ ਭੈਣਾਂ ਇਹ ਸੰਗ ਮੰਨਦੀਆਂ ਨੇ ਵੀ ਕੱਪੜਾ ਰਿਪੀਟ ਕਰਨ 'ਤੇ ਸੰਗ ਮੰਨਦੀਆਂ ਨੇ, ਹੈ ਨਾ, ਪਰ ਮੈਨੂੰ ਕੋਈ ਐਂ ਨਹੀਂ ਹੁੰਦਾ। ਮੈਨੂੰ ਐਂ ਹੁੰਦਾ ਮੈਂ ਆਪਣਾ ਕੱਪੜੇ 'ਤੇ ਪੈਸੇ ਲਾਏ ਨੇ ਵੀ ਆਪਾਂ ਪਾਈਏ, ਹੰਢਾਈਏ, ਇਹ ਨਹੀਂ ਹੈਗਾ ਵੀ ਰਿਪੀਟ ਕਿਉਂ ਕਰ ਰਹੇ ਹੈਗੇ। ਸਗੋਂ ਮਨ ਖੁਸ਼ ਹੁੰਦਾ ਵੀ ਇਹ ਕੱਪੜਾ ਮੈਂ ਇੰਨੀ ਵਾਰ ਪਾ ਲਿਆ, ਵੀ ਜਿੰਨੇ ਕੁ ਦਾ ਚਲੋ ਇਹ ਬਣਿਆ ਸੀ, ਜਿੰਨਾ ਕੁ ਮੁੱਲ ਸੀ ਆਪਾਂ ਉਨਾ ਮੁੱਲ ਆਪਾਂ ਇਹਦਾ ਕੱਢ ਲਿਆ, ਹੈ ਨਾ। ਐਂ ਹੋਣਾ ਵੀ ਐਂ ਚਾਹੀਦਾ, ਕਿਉਂਕਿ ਚੀਜ਼ਾਂ 'ਤੇ ਪੈਸੇ ਲੱਗਦੇ ਨੇ, ਫਰੀ 'ਚ ਤਾਂ ਕੁਛ ਨਹੀਂ ਬਣਦਾ ਹੈਗਾ, ਸਭ ਕੁਛ ਪੈਸਿਆਂ ਦਾ ਆਉਂਦਾ। ਇਸ ਕਰਕੇ ਉਹਨੂੰ ਆਪਾਂ ਚੀਜ਼ਾਂ ਨੂੰ ਵਰਤੀਏ, ਹੰਢਾਈਏ। ਅਤੇ ਹੁਣ ਮੈਂ ਓਇਲ ਵਾਲਾ ਕੋਰਨਰ ਕਲੀਨ ਕੀਤਾ। ਇੱਥੇ ਮੈਂ ਸਾਰੇ ਤਰ੍ਹਾਂ ਦਾ ਤੇਲ ਇੱਥੇ ਹੀ ਰੱਖਦੀ ਹੁੰਦੀ ਹਾਂ। ਤੇਲ ਵਾਲੀ ਜਗ੍ਹਾ ਚਿਪਚਿਪੀ ਬਹੁਤ ਹੋ ਜਾਂਦੀ ਹੈ, ਇਸ ਕਰਕੇ ਮੈਂ ਇਹਦੇ ਨੀਚੇ ਨਾ ਪੇਪਰ ਵਿਛਾਉਂਦੀ ਹੁੰਦੀ ਹਾਂ। ਪਹਿਲਾਂ ਬਾਸਕਟ ਰੱਖੀ ਹੋਈ ਹੈ, ਬਾਸਕਟ ਦੇ ਨੀਚੇ ਵੀ ਇੱਕ ਬਰਾਊਨ ਪੇਪਰ ਰੱਖਿਆ ਹੋਇਆ, ਜਿਹੜਾ ਕੋਈ ਸ਼ੋਪਿੰਗ ਬੈਗਸ ਆਪਾਂ ਨੂੰ ਪੇਪਰ ਬੈਗਸ ਦਿੰਦੇ ਨੇ, ਉਹ ਮੈਂ ਯੂਜ਼ ਕਰ ਲੈਂਦੀ ਹਾਂ। ਨੀਚੇ ਇੱਕ ਕਿਚਨ ਵਾਲੇ ਮੈਟਸ ਵਿਛਾਏ ਸੀ, ਉਹਦੇ ਵਿੱਚ ਪੀਸ ਬਚਿਆ ਸੀ, ਨੀਚੇ ਉਹ ਮੈਟ ਵਿਛਿਆ ਹੋਇਆ। ਇੱਦਾਂ ਇਹ ਬਾਸਕਟ ਵਿੱਚ ਮੈਂ ਓਇਲ ਲਗਾਏ ਹੋਏ ਰੱਖੇ ਹੋਏ ਨੇ ਬੋਟਲਸ, ਅਤੇ ਇਹ ਵੱਡੇ ਡੱਬੇ ਵਿੱਚ ਕੋਕੋਨਟ ਓਇਲ ਹੈ, ਉੱਪਰ ਵਾਲੇ 'ਚ ਹੈਗਾ ਘਰੇ ਬਣਾਏ ਹੋਏ ਓਇਲ, ਇੱਕ 'ਚ ਬਦਾਮ ਵਾਲਾ ਤੇਲ ਹੈ, ਇੱਕ 'ਚ ਆਹ ਦਵਿੰਦਰ ਦਾ ਐਲਮੰਡ ਡਰੋਪਸ ਪਿਆ, ਇਹ ਆਹ ਵਾਲਾ ਯੂਜ਼ ਕਰਦੇ ਨੇ। ਫਿਰ ਮੈਂ ਛੋਟੀ ਬੋਟਲ 'ਚ ਪਾ ਲੈਂਦੀ ਹਾਂ, ਥੋੜ੍ਹਾ ਈਜ਼ੀ ਹੋ ਜਾਂਦਾ ਯੂਜ਼ ਕਰਨਾ। ਆਮਲਾ ਓਇਲ ਹੈ, ਜਿਵੇਂ ਜਿਵੇਂ ਹਰ ਇੱਕ ਦੀ ਚੋਇਸ ਆ ਨਾ। ਇਹ ਤਿਲਾਂ ਦਾ ਤੇਲ ਆ ਛੋਟੀ ਜਿਹੀ ਸ਼ੀਸ਼ੀ ਵਿੱਚ। ਇਸ ਤਰ੍ਹਾਂ ਫਿਰ ਅਲੱਗ-ਅਲੱਗ ਤੇਲ ਜੋ ਜਿਹਨੂੰ ਯੂਜ਼ ਕਰਨਾ ਹੁੰਦਾ ਉਹ ਰੱਖਣੇ ਪੈਂਦੇ ਨੇਗੇ। ਇੱਦਾਂ ਹੀ ਤੇਲ ਵਾਲਾ ਕੋਰਨਰ ਮੈਂ ਅੱਜ ਕੀਤਾ ਕਲੀਨ, ਫਿਰ ਇਹ ਚਿਪ ਚਿਪ ਨਹੀਂ ਰਹਿੰਦਾ ਹੈਗਾ, ਥੋੜ੍ਹੇ ਦਿਨਾਂ ਬਾਅਦ ਸਾਫ਼ ਕਰਨਾ ਪੈਂਦਾ। ਟਾਈਮ ਹੋ ਰਿਹਾ ਡੇਢ ਵਜੇ ਦਾ, ਵਨ ਥਰਟੀ ਹੋ ਗਏ, ਅਤੇ ਹੁਣ ਮੈਂ ਕਰਦੀ ਹਾਂ ਲੰਚ। ਸਵੇਰੇ ਬਣਾਈ ਸੀ ਗਾਜਰ ਮਟਰ ਦੀ ਸਬਜ਼ੀ। ਇਹ ਗਾਜਰਾਂ ਬਾੜੀ 'ਚ ਲਗਾਈਆਂ ਹੋਈਆਂ ਨੇ, ਬਾੜੀ 'ਚੋਂ ਪੱਟੀਆਂ ਨੇ, ਅਤੇ ਇੰਨੀ ਸਵਾਦ ਸਬਜ਼ੀ ਬਣਦੀ, ਮਿਠਾਸ 'ਚ ਬਣਦੀ ਹੈ। ਜਿਹੜੀ ਘਰ ਦੀਆਂ ਗਾਜਰਾਂ ਹੁੰਦੀਆਂ, ਸਬਜ਼ੀ ਹੀ ਉਹਦੀ ਕੁਦਰਤੀ ਨਾ ਬਹੁਤ ਸਵਾਦ ਬਣਦੀ ਹੈ। ਅਤੇ ਉਹ ਵੀ ਜਦੋਂ ਸਰਦੀ ਖਤਮ ਹੁੰਦੀ ਹੈ, ਗਾਜਰਾਂ ਦੀ ਮਿਠਾਸ ਵਾਲੀ ਸਬਜ਼ੀ ਬਹੁਤ ਵਧੀਆ ਲੱਗਦੀ ਹੈ। ਤਾਂ ਆਪਾਂ ਹੁਣ ਕਰ ਲਈਏ ਲੰਚ। ਪਹਿਲਾਂ ਹੀ ਜਾ ਕੇ ਬਹਿ ਨਾ, ਬੋਟਲ ਚੱਕਦੇ ਹੋ, ਨਾ ਕੋਈ ਝੋਲਾ ਝਾੜਾ ਚੱਕਣਾ ਹੁੰਦਾ। ਖੋਲਿਓ, ਹੈਲੋ, ਖੋਲੋ ਬੋਟਲ ਝੋਲਾ, ਬਸ ਜਾ ਕੇ
ਪਾਣੀ ਆ, ਮੈਂ ਭੁੱਲ ਗਿਆ।
ਜਾ ਕੇ ਬਹਿ ਜਾਂਦੇ।
ਗੱਡੀ ਵੀ ਮੈਂ ਸਾਫ਼ ਕਰੀ ਆ।
ਤੁਹਾਨੂੰ ਐਂ ਹੁੰਦਾ ਖਣੀ ਮੈਂ ਹੀ ਤਿਆਰ ਹੋਈ ਜਾਂਦੀ ਹੁੰਦੀ ਹਾਂ, ਮੈਂ ਵੀ ਸਮਾਨ ਸਮੂਨ ਇਕੱਠਾ ਕਰਕੇ ਲੈ ਕੇ ਆਉਂਦੀ ਹਾਂ। ਝੋਲੇ ਫਿਰ ਹੱਥਾਂ 'ਚ ਸਮਾਨ ਚੱਕਦੇ ਫਿਰੋ। ਹੁਣ ਮੈਂ ਤੇ ਦਵਿੰਦਰ ਅਸੀਂ ਚੱਲੇ ਸੀਗੇ ਸ਼ਹਿਰ, ਥੋੜ੍ਹਾ ਜਿਹਾ ਸਮਾਨ ਲੈਣ ਘਰ ਦਾ, ਕੁਛ ਖਤਮ ਹੋਇਆ ਪਿਆ ਸੀਗਾ, ਸਨੈਕਸ ਵਗੈਰਾ, ਕੋਈ ਦੋ ਚਾਰ ਚੀਜ਼ਾਂ ਹੋਰ, ਕੋਈ ਸਬਜ਼ੀ, ਕੋਈ ਫਰੂਟ।
ਮੈਂ ਤਾਂ ਇਹਨਾਂ ਨੂੰ ਕਿਹਾ ਸੀ, ਮੈਂ ਤੁਸੀਂ ਜਾਓ ਲੈ ਆਓ। ਕਹਿੰਦੇ ਤੂੰ ਵੀ ਨਾਲ ਚੱਲ, ਤੈਨੂੰ ਵੀ ਨਾਲ ਹੀ ਲੈ ਕੇ ਜਾਊਂਗਾ, ਤੇਰੇ ਵੀ ਆਊਟਿੰਗ ਕਰਾਊਂਗਾ। ਤੇ ਹੁਣ ਚੱਲੇ ਸੀ ਬਾਜ਼ਾਰ। ਟਾਈਮ ਹੋ ਰਿਹਾ ਢਾਈ ਵਜੇ ਦਾ ਤੇ ਹੁਣ ਅਸੀਂ ਚੱਲੇ ਹਾਂ ਮਾਨਸਾ। ਮਾਨਸਾ ਚੱਲੇ ਹਾਂ ਸਮਾਨ ਲੈਣ, ਰਾਸ਼ਨ ਕਿਚਨ ਦਾ ਥੋੜ੍ਹਾ ਬਹੁਤਾ ਜਿਹਾ ਰਾਸ਼ਨ, ਕੁਛ ਖਾਣ ਪੀਣ ਦੇ ਸਨੈਕਸ, ਕੋਈ ਬਿਸਕਿਟ, ਕੋਈ ਨਮਕੀਨ, ਕੋਈ ਮੱਠੀਆਂ ਜਾਂ ਕੁਛ ਘਰੇ ਖਾਣ ਨੂੰ ਖਤਮ ਹੋਏ ਪਏ ਸਮਾਨ, ਤੇ ਉਹ ਲੈ ਕੇ ਆਉਂਦੇ ਹਾਂ। ਕੋਈ ਫਰੂਟ, ਸਬਜ਼ੀ, ਇਹੀ ਜਿਹੀ ਚੀਜ਼ ਉਹ ਲੈ ਕੇ ਆਉਂਦੇ ਹਾਂ। ਤੇ ਮੌਸਮ ਠੀਕ ਹੈ ਸਵੇਰ ਦਾ। ਮੈਂ ਚੱਲ ਆਉਂਦੇ ਆਉਂਦੇ ਪਾਰਕ 'ਚ ਮੈਂ ਚੱਲ ਆਉਂਦੇ ਆਉਂਦੇ ਪਾਰਕ 'ਚ ਵਾਕ ਕਰ ਆਵਾਂਗੇ।
ਉਹ ਗਰਮੀ ਆ, ਗਰਮੀ ਆ। ਅੱਜ ਦਾ ਮੌਸਮ ਖਰਾਬ ਦੱਸਿਆ, ਗੜੇ ਦੱਸਿਆ।
ਮੌਸਮ ਖਰਾਬ ਹੈ, ਹਾਂ। ਚਲੋ ਕਰਦੇ ਹਾਂ ਉੱਥੇ ਖਰੀਦਦਾਰੀ ਘਰ ਦੇ ਸਮਾਨ ਦੀ, ਰਾਸ਼ਨ ਦੀ। ਬਿਸਕਿਟ ਨਮ ਨਮਕੀਨ ਬਹੁਤ ਲੱਗਦਾ ਸਾਡੇ, ਕਰਾਰਾ ਜ਼ਿਆਦਾ ਖਾਂਦੇ ਆ। ਦਵਿੰਦਰ ਕਰਾਰਾ ਖਾਂਦੇ ਨਹੀਂ ਜ਼ਿਆਦਾ, ਖਾਧਾ ਜਾਂਦਾ, ਮਿੱਠਾ ਨਹੀਂ ਹੋਣਾ ਖਾਧਾ ਜਾਂਦਾ। ਬਿਸਕਿਟਸ ਤਾਂ ਕਦੇ ਕਦਾਈ ਕੀ ਕਹਿਣਾ ਇੱਕ ਦੋ ਖਾ ਲਓ। ਤੇ ਬਾਕੀ ਹੁਣ ਬਿਸਕਿਟ ਦਾ ਹੀ ਟਾਈਮ ਆ ਰਿਹਾ, ਦੇਸੀ ਘਿਓ ਦੇ ਬਿਸਕਿਟ ਹੀ ਚੱਲਿਆ ਕਰਨਗੇ। ਹੁਣ ਤਾਂ ਪੰਜੀਰੀ ਵੀ ਪਈ ਹੈ ਤੇ ਅੱਜ ਦੇਖਦਾ ਬਿਸਕਿਟਸ ਵੀ ਟਰਾਈ ਕਰਾਂਗੇ ਵੀ ਲੈ ਆਈਏ, ਕਿਉਂਕਿ ਗਰਮੀ ਕਰਕੇ ਪੰਜੀਰੀ ਹੁਣ ਜ਼ਿਆਦਾ ਖਾਧੀ ਨਹੀਂ ਜਾਂਦੀ। ਇੱਕ ਅੱਧੀ ਵਾਰ ਚਾਹ ਨਾਲ ਬਿਸਕਿਟਸ ਲੈ ਲੈ, ਜਾਂ ਕੋਈ ਆ ਜਾਂਦਾ ਘਰ ਦੇ ਬਿਸਕਿਟਸ ਠੀਕ ਰਹਿੰਦੇ ਨੇ, ਆਟੇ ਵਾਲੇ ਬਿਸਕਿਟਸ, ਜਾਨੀ ਬਾਜ਼ਾਰ ਵਾਲੇ ਤੋਂ ਮੈਦੇ ਵਾਲੇ ਹੁੰਦੇ ਨੇ, ਜਾੜਾਂ ਨਾਲ ਚਿਪਕੀ ਜਾਂਦੇ ਨੇ।
ਇਹ ਤਾਂ ਊਂ ਹੀ ਆ, ਪਾਣੀ ਮੀਂਹ ਦਾ ਨਹੀਂ ਹੈਗਾ ਇਹ।
ਪਹੁੰਚ ਗਏ ਬਾਜ਼ਾਰ। ਟ੍ਰੈਫਿਕ ਆਉਣ ਤਾਂ ਟ੍ਰੈਫਿਕ ਟ੍ਰੈਫਿਕ ਬਹੁਤ ਟ੍ਰੈਫਿਕ ਹੋ ਗਿਆ ਹੁਣ ਤਾਂ ਸੱਚੀ, ਗੱਡੀ 'ਤੇ ਆਉਣਾ ਔਖਾ ਲੱਗਦਾ ਬਾਜ਼ਾਰ।
ਇਹ ਪਾਰਕਿੰਗ 'ਚ ਹੀ ਲਾ ਦੀ ਗੱਡੀ ਹੈ ਨਾ ਇੱਥੇ।
ਪਾਰਕਿੰਗ ਚਲਾ ਦੋ।
ਇੱਥੇ ਪਾਰਕਿੰਗ ਬਣਾਤੀ ਹੁਣ।
ਕਿੱਥੇ
ਉਹ ਮੋੜ ਦੇ ਨਾਲ ਉਰਲੇ ਪਾਸੇ।
ਬਣ ਗਈ?
ਹੂੰ।
ਬਹੁਤ ਔਖਾ ਬਾਜ਼ਾਰ ਆਉਣਾ ਗੱਡੀਆਂ 'ਤੇ,
ਹੋਰ
ਸਕੂਟਰ ਹੋਵੇ ਨਾ ਮੋਟਰਸਾਈਕਲ ਹੋਵੇ, ਜਿਵੇਂ ਮਰਜ਼ੀ ਲੰਘ ਜਾਓ। ਤੇ ਹੁਣ ਅਸੀਂ ਆ ਗਏ ਸੀ ਮੋਰ ਸਟੋਰ ਵਿੱਚ ਤੇ ਇੱਥੋਂ ਲੈਂਦੇ ਹਾਂ ਬਿਸਕਿਟਸ। ਇੱਥੇ ਨਾ ਬਿਸਕਿਟਸ ਦੀ ਵਰਾਇਟੀ ਬਹੁਤ ਜ਼ਿਆਦਾ ਹੁੰਦੀ ਹੈਗੀ, ਨਮਕੀਨ ਦੀ, ਬਿਸਕਿਟਸ ਦੀ ਵਰਾਇਟੀ ਕਾਫੀ ਜ਼ਿਆਦਾ ਹੁੰਦੀ ਹੈ, ਸਨੈਕਸ ਦੀ ਵੀ ਆਪਣੇ ਆਪ ਨੂੰ ਈਜ਼ੀ ਹੋ ਜਾਂਦਾ ਸਿਲੈਕਟ ਕਰਨਾ। ਤੇ ਇੱਥੋਂ ਅਸੀਂ ਲੈਂਦੇ ਹਾਂ ਕੁਛ ਸਮਾਨ ਘਰ ਦਾ ਜਿਹੜਾ ਚਾਹੀਦਾ ਸੀਗਾ। ਤੇ ਉਸ ਤੋਂ ਬਾਅਦ ਸਮਾਨ ਲੈ ਕੇ ਅਸੀਂ ਆ ਗਏ ਸੀਗੇ ਭਟੂਰਾ ਖਾਣ, ਵੀ ਚਲੋ ਮੌਸਮ ਵਧੀਆ, ਅੱਜ ਭਟੂਰਾ ਨਾ ਖਾ ਲਈਏ। ਤੇ ਅਸੀਂ ਆਏ ਸ਼ਾਮ ਸਵੀਟਸ 'ਤੇ, ਇੱਥੇ ਖਾਂਦੇ ਹਾਂ ਚਣੇ ਭਟੂਰੇ। ਅੱਜ ਮੌਸਮ ਅੱਛਾ ਸੀ, ਦਿਲ ਕਰਾਇਆ। ਵੈਸੇ ਮੈਨੂੰ ਇੰਨੀ ਜ਼ਿਆਦਾ ਭੁੱਖ ਨਹੀਂ ਸੀ, ਪਰ ਦਵਿੰਦਰ ਦਾ ਮਨ ਸੀ, ਕਿਉਂਕਿ ਮੈਂ ਤਾਂ ਲੰਚ ਕਰਕੇ ਆਈ ਸੀ। ਫਿਰ ਉਹ ਕਹਿੰਦੇ ਜੇ ਤੂੰ ਖਾਏਂਗੀ ਤਾਂ ਮੈਂ ਖਾਊਂ। ਫਿਰ ਮੈਨੂੰ ਉਹਨਾਂ ਕਰਕੇ ਮਜਬੂਰੀ 'ਚ ਮੈਨੂੰ ਖਾਣਾ ਪਿਆ। ਖਾਣਾ ਤਾਂ ਹੋ ਗਿਆ ਔਖਾ, ਕਿਉਂਕਿ ਮੈਂ ਤਾਂ ਲੰਚ ਕੀਤਾ ਹੋਇਆ ਸੀਗਾ। ਟਾਈਮ ਹੋ ਰਿਹਾ ਪੌਣੇ ਚਾਰ ਦਾ।
ਕਿਤੋਂ ਲਈ?
ਭਟੂਰੇ ਅਸੀਂ ਖਾ ਲਏ, ਡਿਨਰ ਹੋ ਗਿਆ ਮੇਰਾ ਤਾਂ। ਮੈਂ ਤਾਂ ਪਹਿਲਾਂ ਘਰੇ ਲੰਚ ਕਰਕੇ ਆਈ ਸੀ, ਫਿਰ ਭਟੂਰਾ ਖਾ ਲਿਆ, ਮਸਾਂ ਹੀ ਖਾਧੇ, ਔਖੇ ਹੋ ਗਏ। ਖਾਣਾ ਔਖਾ ਸੱਚੀ ਗੱਲ ਹੈ, ਜ਼ਿਆਦਾ ਨਹੀਂ ਖਾਧਾ ਜਾਂਦਾ। ਡੇਢ ਡੇਢ ਭਟੂਰਾ ਮਸਾਂ ਖਾਧਾ ਸੀ ਦੋਨਾਂ ਨੇ, ਬਸ ਹੋ ਗਈ। ਤੇ ਹੁਣ ਚੱਲੇ ਘਰ ਨੂੰ। ਨਾਰੀਅਲ ਪਾਣੀ ਲੈ ਲਓ ਨਾ ਉਰੋਂ,
ਹੂੰ।
ਨਿੱਕੂ ਤੇ ਨਾਰੀਅਲ ਪਾਣੀ। ਫਿਰ ਦੇਖਦੇ ਹਾਂ, ਚੱਲਦੇ ਹਾਂ ਘਰੇ, ਘਰੇ ਆ ਕੇ ਪੀਵਾਂਗੇ ਚਾਹ। ਆ ਗਿਆ ਨਾਰੀਅਲ ਪਾਣੀ ਹੈਗਾ,
ਹੂੰ।
ਨਾਰੀਅਲ ਪਾਣੀ, ਨਾਰੀਅਲ ਪਾਣੀ।
ਨਾਰੀਅਲ ਪਾਣੀ।
ਹੈਲਦੀ ਬਹੁਤ ਹੁੰਦਾ ਇਹ, ਪਰ ਟੇਸਟ ਬਕ ਬਕਾ ਜਿਹਾ ਲੱਗਦਾ
ਹੂੰ। ਸਵਾਦ ਹੁੰਦਾ।
ਆ। ਪੀਣ ਲੱਗ ਜਾਓ ਫਿਰ ਤਾਂ ਆਦਤ ਬਣ ਜਾਂਦੀ ਆ। ਬਹੁਤ ਹੀ ਹੈਲਥ ਬੈਨੀਫਿਟਸ ਨੇ ਇਸ।
ਫਾਟਕ ਬੰਦ ਪਿਆ।
ਮੈਂ ਸਟਰੋਸ ਲੈ ਕੇ ਆਂਦੀ, ਹੋਰ ਕੁਛ ਨਹੀਂ ਖਰੀਦਿਆ, ਬਸ ਇਕੱਲਾ ਖਾਣ ਪੀਣ ਦਾ ਸਮਾਨ ਆ। ਇਹਦੇ ਨਾਲ ਇੱਕ ਆ ਬਰੱਸ਼ ਵੀ ਮਿਲ ਰਿਹਾ cleaning ਵਾਲਾ।
ਫਾਟਕ ਬੰਦ ਪਿਆ।
ਚਾਰ ਸਟਰੋਸ ਨੇ ਇਹਦੇ ਵਿੱਚ, ਦੋ ਵੈਂਟ ਵਾਲੀਆਂ ਨੇ, ਦੋ ਸਟ੍ਰੇਟ ਨੇ।
ਇਹਦੀ।
ਸਿਕਸਟੀ ਰੁਪੀਸ ਦਾ ਆ ਵਾਲਾ ਪੈਕ, ਸਟੀਲ ਦੀਆਂ ਸਟਰੋਸ ਨੇ। ਹੁਣ ਆ ਗਏ ਸੀ ਘਰੇ ਤੇ ਸੰਭਾਲਦੇ ਸਮਾਨ ਲੈ ਕੇ ਆਈ। ਆਹ ਵਾਲੇ ਬਿਸਕਿਟ ਚਾਕਲੇਟ ਵਾਲੇ, ਖਾਣੇ ਖਾ ਲਓ, ਨਹੀਂ ਖਾਣੇ ਕੇਕ ਬਣ ਜੂਗਾ, ਹੈ ਨਾ, ਕੇਕ ਦੇ ਕੰਮ ਵੀ ਆ ਜਾਣਗੇ। ਅਤੇ ਬੇਸਣ ਦਾ ਪੈਕੇਟ ਹੈ, ਦਾਲਚੀਨੀ ਖਤਮ ਹੋਈ ਪਈ ਸੀ, ਅਲਸੀ ਲੈ ਕੇ ਆਈ ਹਾਂ ਅਤੇ ਫੈਵੀਕੋਲ ਹੋ ਗਿਆ। ਗਿਫਟ ਰੈਪਿੰਗ ਪੇਪਰਸ ਲੈ ਕੇ ਆਈ, ਮੈਂ ਰੱਖਦੀ ਹੁੰਦੀ ਹਾਂ ਲੈ ਕੇ, ਕਈ ਵਾਰ ਬਹੁਤ ਸੋਹਣਾ ਹਾਰਡ ਜਿਹਾ ਕਾਰਡਬੋਰਡ ਹੁੰਦਾ, ਕੋਈ ਡੱਬਾ ਰੈਪ ਕਰਿਆ ਜਾਂਦਾ। ਅਤੇ ਕੁਛ ਆ ਕੇਕਸ ਨੇ, ਸਟਰੋਸ ਤਾਂ ਮੈਂ ਤੁਹਾਨੂੰ ਦਿਖਾਈਆਂ ਸੀ, ਸਟਰੋਸ ਦਾ ਪੈਕ ਆ ਇੱਕ। ਅਤੇ ਕੁਛ ਆਹ ਵਾਲੇ ਕੇਕ ਨੇ। ਪੀਜ਼ਾ ਬੇਸ ਲੈ ਕੇ ਆਏ, ਦਵਿੰਦਰ ਕਹਿੰਦੇ ਕੱਲ੍ਹ ਨੂੰ ਘਰੇ ਪੀਜ਼ਾ ਬਣਾਵਾਂਗੇ। ਗੁੜ ਲੈ ਕੇ ਆਂਦਾ ਦਵਿੰਦਰ, ਬਾਹਲੇ ਗੁੜ ਟਰਾਈ ਕਰਦੇ ਨੇਗੇ। ਅਤੇ ਇਹ ਪੀਤਾਂਬਰੀ ਪਾਊਡਰ, ਇੱਕ ਭੈਣ ਕਹਿੰਦੀ ਸੀ ਪੀਤਾਂਬਰੀ ਪਾਊਡਰ ਕਿੱਥੋਂ ਮਿਲਦਾ? ਕਰਿਆਨੇ ਦੀ ਸ਼ੋਪ ਤੋਂ ਤੁਹਾਨੂੰ ਈਜ਼ੀਲੀ ਮਿਲ ਜੂ, ਕੋਈ ਬਹੁਤ ਵੱਡੀ ਚੀਜ਼ ਨਹੀਂ ਵੀ ਨਹੀਂ ਮਿਲੂਗੀ। ਕਿਸੇ ਵੀ ਛੋਟੀ ਦੁਕਾਨ 'ਤੇ ਜਾਓਗੇ ਨਾ, ਉੱਥੋਂ ਵੀ ਮਿਲ ਜੂਗਾ। ਡਰੀਨੈਕਸ ਖਤਮ ਹੋਇਆ ਪਿਆ ਸੀ, ਇਹਦਾ ਲੈ ਕੇ ਆਂਦਾ ਪੈਕ। ਬਾਕੀ ਇੱਧਰ ਨਮਕੀਨ, ਬੇਲਪੂਰੀ, ਭੁਜੀਆ ਗਿਰੀ, ਇਹ ਸਾਰਾ ਖਾਣ ਪੀਣ ਦਾ ਸਮਾਨ ਹੈ, ਇਹ ਲੈ ਕੇ ਆਂਦਾ। ਨਾਰੀਅਲ ਪਾਣੀ ਹੋ ਗਏ। ਇੱਦਾਂ ਘਰੇ ਕੁਛ ਨਾ ਕੁਛ ਸਮਾਨ ਆਪਣੇ ਖਤਮ ਹੋਇਆ ਹੀ ਰਹਿੰਦਾ। ਅਤੇ ਹੁਣ ਹੋ ਗਈ ਸੀਗੀ ਸ਼ਾਮ, ਪੰਜ ਵੱਜ ਗਏ ਸੀ। ਇਸ ਤੋਂ ਪਹਿਲਾਂ ਨਾ ਮੈਂ ਸਵਾ ਕੁ ਚਾਰ ਵਜੇ ਫੋਨ ਦੇਖ ਦੇਖਦੀ ਮੈਂ ਸੌਂ ਗਈ। ਇੰਨੀ ਨੀਂਦ ਆਈ ਕਿਉਂਕਿ ਖਾਣਾ ਖਾਧਾ ਹੋਇਆ ਸੀਗਾ, ਅੰਨ ਖਾ ਕੇ ਤਾਂ ਹੀ ਤਾਂ ਕਹਿੰਦੇ ਨੇ ਸੁਸਤੀ ਪੈਂਦੀ, ਨੀਂਦ ਆਉਂਦੀ ਹੈ। ਅਤੇ ਮੈਂ ਫਟਾਫਟ ਉੱਠੀ ਵੀ ਹੈ ਪੰਜ ਵੱਜ ਗਏ। ਫਿਰ ਮੈਂ ਆ ਕੇ ਫਟਾਫਟ ਗਰਮ ਪਾਣੀ 'ਚ ਇਹ ਬਰਤ ਪਾ ਰਹੀ ਹਾਂ ਸੋਇਆਬੀਨ ਦੀ ਚੂਰਾ, ਸੋਆ ਚੂਰਾ, ਤਾਂ ਕਿ ਮੈਂ ਭੁਰਜੀ ਬਣਾਊਂ ਸੋਇਆਬੀਨ ਦੀ। ਕੁਛ ਤਾਂ ਮੇਰੇ ਕੋਲ ਸਵੇਰ ਵਾਲੀ ਸਬਜ਼ੀ ਪਈ ਆ ਗਾਜਰ ਮਟਰ ਦੀ, ਅਤੇ ਕੁਛ ਮੈਂ ਸੋਆ ਦੀ ਭੁਰਜੀ ਬਣਾ ਲੂੰਗੀ। ਉਹ ਮੈਂ ਗਰਮ ਪਾਣੀ ਵਿੱਚ ਪਾ ਕੇ ਸੋਕ ਕਰਕੇ ਰੱਖਤੀ ਅਤੇ ਐਨੇ ਮੈਂ ਤੜਕੇ ਦੀ ਤਿਆਰੀ ਕਰ ਲੈਂਦੀ ਹਾਂ। ਪਿਆਜ਼ ਬਰੀਕ ਚੌਪ ਕਰ ਲੈਂਦੀ ਹਾਂ, ਟਮਾਟਰ ਕੱਟ ਲੂੰਗੀ ਅਤੇ ਉੱਧਰ ਪਾਣੀ 'ਚ ਪਾ ਕੇ ਮੈਂ ਸੋਕ ਕਰਕੇ ਰੱਖਤਾ, ਉਹ ਸੋਫਟ ਹੋ ਜੂ। ਅੱਛੀ ਲੱਗਦੀ ਕਦੇ ਕਦੇ ਬਣਾਈਏ। ਕਈ ਵਾਰ ਐਂ ਹੁੰਦਾ ਥੋੜ੍ਹੀ ਸਬਜ਼ੀ ਪਈ ਹੈ, ਕੁਛ ਹੋਰ ਨਾਲ ਬਣਾਉਣਾ ਤਾਂ ਆਪਸ਼ਨ ਜਿਹੀ ਹੋ ਜਾਂਦੀ ਆ। ਵੈਸੇ ਵੀ ਖਾਣ 'ਚ ਵੀ ਹੈਲਦੀ ਹੈ। ਨੀਂਦ ਇੰਨੀ ਆਈ ਮੈਨੂੰ ਆ ਕੇ, ਇੰਨੀ ਸੁਸਤੀ ਚੜ੍ਹੀ ਨਾ ਵੀ ਇੰਨੀ ਸੁਸਤੀ ਮੈਨੂੰ ਕਦੇ ਵੀ ਨਹੀਂ ਚੜ੍ਹੀ, ਕਿਉਂਕਿ ਅੱਜ ਮੈਂ ਖਾਣਾ ਡਬਲ ਟਾਈਮ ਖਾ ਲਿਆ, ਘਰੇ ਲੰਚ ਕਰ ਗਈ, ਫਿਰ ਉੱਥੇ ਜਾ ਕੇ ਖਾ ਲਿਆ, ਬਹੁਤ ਸੁਸਤੀ ਚੜ੍ਹ ਗਈ। ਮੈਂ ਤਾਂ ਦਵਿੰਦਰ ਨੂੰ ਕਹਿ ਰਹੀ ਸੀ, ਮੈਂ ਕਿਹਾ ਸੱਚੀ ਅੰਨ ਵਿੱਚ ਨਾ ਸੁਸਤੀ ਹੁੰਦੀ ਹੈ, ਨੀਸਤੀ ਨਾਲ ਦੀ ਨਾਲ ਚੜ੍ਹ ਜਾਂਦੀ ਆਪਾਂ ਨੂੰ ਖਾਣਾ ਖਾ ਕੇ। ਅਤੇ ਹੁਣ ਮੈਂ ਇੱਧਰ ਧੋ ਰਹੀ ਸੀ ਫਰੂਟਸ ਜਿਹੜੇ ਲੈ ਕੇ ਆਏ ਸੀ, ਇੱਕ ਵਾਰ ਤਾਂ ਲਿਆ ਕੇ ਐਂ ਰੱਖਤੇ ਸੀਗੇ। ਫਿਰ ਹੁਣ ਮੈਂ ਕਿਹਾ ਚਲੋ ਜੋ ਕਿਚਨ 'ਚ ਸ਼ਾਮ ਤੱਕ ਕੰਮ ਕਰੂੰਗੀ ਨਾ, ਫਿਰ ਉਹਦੇ ਨਾਲ ਦੀ ਨਾਲ ਕੰਮ ਇਕੱਠੇ ਹੀ ਹੋ ਜਾਣਗੇ। ਅਤੇ ਇੱਧਰ ਮੈਂ ਧੋ ਰਹੀ ਹਾਂ ਫਰੂਟਸ।
ਸਬਜ਼ੀ ਜੋ ਲੈ ਕੇ ਆਏ ਸੀਗੇ, ਗ੍ਰੇਪਸ। ਘਰ ਦੇ ਕੋਈ ਇਹੋ ਜਿਹੀ ਚੀਜ਼ ਆਪਣੀ ਜ਼ਰੂਰਤਾਂ ਕਦੇ ਵੀ ਨਹੀਂ ਪੂਰੀਆਂ ਹੁੰਦੀਆਂ, ਸਮਾਨ ਕਦੇ ਵੀ ਨਹੀਂ ਪੂਰਾ ਹੁੰਦਾ। ਅੱਜ ਆਹ ਖਤਮ ਹੋ ਗਿਆ, ਅੱਜ ਆਹ ਖਤਮ ਹੋ ਗਿਆ, ਅੱਜ ਆਹ ਚਾਹੀਦਾ। ਸ਼ਹਿਰ ਸ਼ਹਿਰਾਂ ਵਾਲਿਆਂ ਨੂੰ ਥੋੜ੍ਹਾ ਜਿਹਾ ਈਜ਼ੀ ਹੋ ਜਾਂਦਾ ਵੀ ਚਲੋ ਲੋਕਲ ਹੁੰਦੇ ਨੇ ਹੈ ਨਾ, ਬਾਜ਼ਾਰ 'ਚ ਜਾ ਕੇ ਚੀਜ਼ ਲਿਆਉਣੀ ਸੌਖੀ ਹੈ। ਅਤੇ ਪਰ ਜੇ ਜਿਹੜੇ ਪਿੰਡ 'ਚ ਰਹਿੰਦੇ ਨੇ, ਦੂਰ ਸਪੈਸ਼ਲ ਜਾਣਾ ਪੈਂਦਾ, ਉਹਨਾਂ ਨੂੰ ਸੱਚੀ ਔਖਾ। ਇੱਕ ਟਾਈਮ ਚੀਜ਼ ਖਤਮ ਹੋ ਜਾਏ ਨਾ ਘਰੇ, ਫਿਰ ਐਂ ਥੋੜ੍ਹਾ ਜਿਹਾ ਔਖਾ ਲੱਗਦਾ ਫਿਰ, ਕਿਉਂਕਿ ਫੈਸਿਲਿਟੀ ਹਰ ਇੱਕ ਦੇ ਨੇੜੇ ਹੋਵੇ ਤਾਂ ਆਪਾਂ ਨੂੰ ਉਹਦੇ ਸਹੂਲਤ ਲੈਣੀ ਵੀ ਸੌਖੀ ਲੱਗਦੀ ਹੈ, ਵੀ ਆਪਣਾ ਕੰਮ ਵੀ ਸੌਖਾ ਹੋ ਜਾਂਦਾ, ਕੋਈ ਕੰਮ ਰੁਕਦਾ ਨਹੀਂ ਗਾ। ਹੁਣ ਤਾਂ ਖੈਰ ਸਬਜ਼ੀ ਵਾਲੇ ਆਉਂਦੇ ਨੇ, ਪਰ ਅਸੀਂ ਸਬਜ਼ੀ ਵਾਲੇ ਤੋਂ ਸਬਜ਼ੀ ਬਹੁਤ ਐਮਰਜੈਂਸੀ 'ਚ ਹੀ ਲੈਂਦੇ ਹੁੰਦੇ ਹਾਂ। ਨਹੀਂ ਦਵਿੰਦਰ ਕਹਿੰਦੇ ਨੇ ਮਾਨਸਾ ਤੋਂ ਹੀ ਆਪਾਂ ਲੈ ਕੇ ਆਈਏ ਸਬਜ਼ੀ, ਉੱਥੋਂ ਇਕੱਠੇ ਲਿਆਉਂਦੇ ਹੁੰਦੇ ਜਿਹੜੇ ਕੁਛ ਵੀ ਚਾਹੀਦਾ ਹੁੰਦਾ। ਅਤੇ ਇੱਧਰ ਗ੍ਰੇਪਸ ਧੋ ਕੇ ਪਾ ਦੂੰ ਬਾਸਕਟ ਵਿੱਚ, ਅਤੇ ਬਾਕੀ ਸੇਮ ਪਾਣੀ ਵਿੱਚ ਆਹੀ ਫਰੂਟਸ ਪਾ ਦੂੰ। ਜੇ ਚੀਕੂ ਸੀ, ਸ਼ਿਮਲਾ ਮਿਰਚ ਹੋ ਗਈ। ਸ਼ਿਮਲਾ ਮਿਰਚ ਮੈਂ ਕਦੇ ਵੀ ਨਹੀਂ ਖਤਮ ਹੋਣ ਦਿੰਦੀ ਫਰਿੱਜ ਵਿੱਚ, ਸਰਦੀ ਗਰਮੀ ਸ਼ਿਮਲਾ ਮਿਰਚ ਮੈਂ ਕਦੇ ਖਤਮ ਹੋਣ ਹੀ ਨਹੀਂ ਦਿੰਦੀ। ਮੈਨੂੰ ਦਵਿੰਦਰ ਕਹਿੰਦੇ ਨੇ, ਕਹਿੰਦੇ ਤੂੰ ਸ਼ਿਮਲਾ ਮਿਰਚ ਬਹੁਤ ਜ਼ਿਆਦਾ ਖਾਂਦੀ ਆ, ਵੀ ਇਹਦੇ ਵਿੱਚ ਯੂਰੀਆ ਬਹੁਤ ਪੈਂਦੀ ਹੈ, ਮਾੜੀ ਆ ਇਹ, ਇੰਨੀ ਨਾ ਖਾਇਆ ਕਰ। ਖੈਰ ਇੰਨੀ ਤਾਂ ਮੈਂ ਨਹੀਂ ਖਾਂਦੀ, ਹਾਂ ਚੀਲੇ ਵਗੈਰਾ 'ਚ ਮੈਂ ਪਾਉਂਦੀ ਹਾਂ, ਕੋਈ ਭੁਰਜੀ ਬਣਾਵਾਂ, ਕੁਛ ਹੋਰ ਹੈ ਨਾ, ਮੈਂ ਹਰ ਇੱਕ ਚੀਜ਼ ਮੈਨੂੰ ਐਂ ਹੁੰਦਾ ਟੇਸਟ ਵਧੀਆ ਹੋਵੇ। ਸੈਂਡਵਿਚ ਵੀ ਸ਼ਿਮਲਾ ਮਿਰਚ ਮੈਂ ਹੀ ਜ਼ਿਆਦਾ ਖਾਂਦੀ ਹਾਂ ਸ਼ਿਮਲਾ ਮਿਰਚ, ਮੈਨੂੰ ਇਹਦਾ ਟੇਸਟ ਅੱਛਾ ਲੱਗਦਾ, ਹਰ ਇੱਕ ਚੀਜ਼ ਵਿੱਚ ਇਹਦਾ ਫਲੇਵਰ ਆਵੇ, ਮੈਨੂੰ ਬਹੁਤ ਅੱਛੀ ਲੱਗਦੀ ਹੈ। ਖੈਰ ਅੱਜ ਤਾਂ ਅਸੀਂ ਐਂ ਲੈ ਕੇ ਆਏ ਵੀ ਚਲੋ ਕੱਲ੍ਹ ਨੂੰ ਪੀਜ਼ਾ ਬਣੂਗਾ, ਪੀਜ਼ੇ 'ਤੇ ਸ਼ਿਮਲਾ ਮਿਰਚ ਚਾਹੀਦੀ ਹੋਊਗੀ। ਤੇ ਹੁਣ ਮੈਂ ਲਗਾਉਣ ਲੱਗ ਗਈ ਸੀ ਤੜਕਾ ਭੁਰਜੀ ਨੂੰ। ਤੜਕਾ ਲਗਾ ਕੇ ਬਸ ਸਿੰਪਲ ਹੀ ਮੈਥਡ ਆ, ਜਿਵੇਂ ਆਪਾਂ ਸੁੱਕੀ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ, ਲੂਣ ਮਿਰਚ ਮਸਾਲੇ ਪਾ ਕੇ, ਅਤੇ ਜਿਹੜੀ ਸੋਕ ਕਰੀ ਸੀ ਭੁਰਜੀ ਉਹਨੂੰ ਪਾਣੀ ਵਿੱਚੋਂ ਕੱਢ ਲਾਂਗੇ। ਪਾਣੀ ਥੋੜ੍ਹਾ ਦਬਾ ਕੇ ਨਿਚੋੜ ਵੀ ਦੇਵਾਂਗੇ, ਕਿਉਂਕਿ ਪਾਣੀ ਸੋਕ ਲੈਂਦੀ, ਫਿਰ ਭੁਰਜੀ ਸੁੱਕੀ ਨਹੀਂ ਬਣਨੀ, ਪਾਣੀ ਪਾਣੀ ਜਿਹਾ ਹੋ ਜਾਊਗਾ। ਅਤੇ ਉਹ ਭੁਰਜੀ ਇਹਦੇ ਵਿੱਚ ਮੈਂ ਪਾਤੀ ਅਤੇ ਮਿਕਸ ਕਰ ਦਾਂਗੇ, ਥੋੜ੍ਹਾ ਜਿਹਾ ਸੇਕ ਲਵਾ ਲਾਂਗੇ ਤਾਂ ਕਿ ਮਸਾਲੇ ਵਿੱਚ ਰਚ ਜਾਣ। ਅੱਛਾ ਅੱਛੀ ਲੱਗਦੀ ਹੈ, ਟੇਸਟੀ ਲੱਗਦੀ ਆ। ਅਤੇ ਇਹਦੇ ਆਪਾਂ ਪਰੌਂਠੇ ਵੀ ਬਣਾ ਸਕਦੇ ਹਾਂ ਸਟੱਫਡ ਕਰਕੇ, ਸੈਂਡਵਿਚ ਵੀ ਬਣਾ ਸਕਦੇ ਹਾਂ। ਹੁਣ ਰਾਤ ਦੀ ਡਿਨਰ ਤੋਂ ਬਾਅਦ ਵਾਕ ਕਰਕੇ ਆਏ ਸੀ ਅੰਦਰ, ਅਤੇ ਅੰਦਰ ਆਏ ਇੰਨਾ ਸਮਾਨ ਪਿਆ ਉਰੇ, ਕੱਪੜੇ ਮੀਨਸ ਦਵਿੰਦਰ ਦੇ ਕੱਪੜੇ, ਇੱਕ ਜੈਕਟ ਪਾ ਜਾਂਦੇ ਨੇ, ਇੱਕ ਲਾਹ ਜਾਂਦੇ ਨੇ, ਕਦੇ ਫੁੱਲ ਸਲੀਵਸ ਜੈਕਟ ਪਾ ਲਈ, ਕਦੇ ਸਲੀਵਲੈਸ ਪਾ ਲਈ। ਇਹਨਾਂ ਦੀ ਕੈਪ ਲਿਆ ਕੇ ਹੈਂਡ ਟਾਵਲ ਰੱਖਤਾ, ਆਪਣਾ ਫਲੋਸ ਰੱਖਤਾ ਇੱਥੇ, ਬਸ ਐਂ ਖਿਲਾਰ ਦਿੰਦੇ ਨੇ ਸਮਾਨ ਬੱਚਿਆਂ ਵਾਂਗੂ। ਮੈਂ ਇੰਨੀ ਵਾਰ ਕਹਿੰਦੀ ਵੀ ਤੁਸੀਂ ਮੇਰੀ ਥੋੜ੍ਹੀ ਥੋੜ੍ਹੀ ਹੈਲਪ ਕਰੋ ਨਾ, ਮੇਰੀ ਬਹੁਤ ਹੈਲਪ ਹੋ ਜੂਗੀ, ਵੀ ਆਪਣੇ ਕੱਪੜੇ ਆਪਣੇ ਚੀਜ਼ਾਂ ਤੁਸੀਂ ਥਾਂ ਸਿਰ ਜੇ ਰੱਖੋ ਨਾ ਟਿਕਾਣੇ 'ਤੇ, ਮੈਨੀ ਮੈਨੂੰ ਇੰਨੀ ਹੈਲਪ ਹੀ ਬਹੁਤ ਆ ਤੁਹਾਡੀ। ਟਾਈਮ ਹੋ ਰਿਹਾ ਸਵਾ ਅੱਠ ਦਾ। ਹੁਣ ਬਾਹਰੋਂ ਆਇਆ, ਵਾਕ ਕਰ ਗਿਆ। ਸ਼ਾਮ ਨੂੰ ਵੀ ਮੈਂ ਵਾਕ ਕਰ ਲਈ ਪਹਿਲਾਂ ਅਤੇ ਹੁਣ ਵੀ ਵਾਕ ਕਰ, ਲੱਤਾਂ ਬਹੁਤ ਦੁਖਣ ਲੱਗ ਗਈਆਂ। ਮੈਂ ਡਿਨਰ ਨਹੀਂ ਕਰਿਆ, ਬਸ ਮਾਨਸਾ ਜਿਹੜਾ ਭਟੂਰਾ ਖਾ ਲਿਆ ਖਾ ਲਿਆ। ਉਸ ਤੋਂ ਬਾਅਦ ਘਰੇ ਆ ਕੇ ਸ਼ਾਮ ਦੀ ਚਾਹ ਪੀਤੀ। ਉਸ ਤੋਂ ਬਾਅਦ ਮੈਂ ਕੁਛ ਵੀ ਨਹੀਂ ਮੂੰਹ 'ਚ ਪਾਇਆ, ਸਿਰਫ ਹੁਣ ਡਿਨਰ ਟਾਈਮ ਮੰਮੀ ਹੋਰੀ ਜਦੋਂ ਖਾਣਾ ਖਾ ਰਹੇ ਸੀ, ਦੋ ਚਮਚੇ ਮੈਂ ਦਹੀਂ ਦੇ ਖਾਧੇ ਨੇ, ਕਿਉਂਕਿ ਮੇਰੇ ਨਾ ਗਲੇ ਵਿੱਚ ਬਹੁਤ ਜਲਨ ਹੋ ਰਹੀ ਸੀ ਜੇ ਬਾਹਰ ਵਾਲਾ ਖਾਣਾ ਖਾਣ ਕਰਕੇ। ਇੰਨੀ ਐਸਿਡਿਟੀ ਲਾਈਕ ਹੁੰਦਾ ਨਾ, ਐਸੀ ਐਸਿਡਿਟੀ ਵੀ ਨਹੀਂ ਕਹਿ ਸਕਦੇ, ਇੱਕ ਜਲਨ ਜਿਹੀ ਫੀਲ ਹੁੰਦੀ ਹੈ ਉਰੇ ਵੀ ਇੰਨਾ ਫੂਡ ਉਹ ਆਪਣਾ ਮਸਾਲੇ ਵਾਲਾ ਹੁੰਦਾ ਗਾ ਨਾ, ਬਾਹਰਲਾ ਖਾ ਕੇ ਹਜ਼ਮ ਕਰਨਾ ਬਹੁਤ ਜ਼ਿਆਦਾ ਔਖਾ। ਦਿਲ ਕਰਦਾ ਖਾਣ ਨੂੰ ਕਦੇ ਕਦੇ, ਖਾ ਲਓ ਤਾਂ ਔਖਾ ਬਹੁਤ ਹੁੰਦਾ ਹੋਈਦਾ। ਚਲੋ ਜੀ, ਐਨੀਵੇਜ਼ ਕਦੇ ਕਦੇ ਜੀਅ ਕਰਦਾ ਖਾ ਵੀ ਲੈਂਦੇ ਹਾਂ, ਔਖੇ ਵੀ ਹੁੰਦੇ ਫਿਰ ਹੈ ਨਾ, ਕੰਪਰੋਮਾਈਜ਼ ਕਰਨਾ ਪਊਗਾ। ਤੇ ਹੁਣ ਕਰਦੇ ਵੀਡੀਓ the and. Hope so ਅੱਜ ਵਾਲੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।